ਚੱਲ, ਕਿੰਨੇ ਪੈਸੇ ਦੇ ਦਿੱਤੇ ਵੀਰ ਨੇ? ਮੈਨੂੰ ਤਾਂ ਲੱਗਦਾ ਦਸ ਹਜ਼ਾਰ ਰੁਪਇਆ ਵਾ, ਦਸ ਹਜ਼ਾਰ ਹੀ ਲੱਗਦਾ ਵਾ। ਹੈਂ, ਤੇ ਭਰਜਾਈ ਵੇਖ ਕਿਦਾਂ ਗਾਂਹ ਹੋ ਹੋ ਕੇ ਵੇਖਣ ਡਈ ਸੀ। ਜਿੱਦਾਂ ਮਰਜ਼ੀ ਆ ਨਾ, ਜਿੰਨਾ ਮਰਜ਼ੀ ਕਰ ਲਓ ਭਰਜਾਈਆਂ ਦੇ ਨਾਲ, ਪਰ ਭਰਜਾਈਆਂ ਭਰਜਾਈਆਂ ਹੀ ਰਹਿੰਦੀਆਂ ਵਾ। ਹੈਂ, ਕਦੇ ਨਹੀਂ ਸਮਝਦੀਆਂ ਵੀ ਨਨਾਣ ਵਾ, ਜੇ ਨਨਾਣਾਂ ਨੂੰ ਦਵਾਂਗੇ ਤਾਂ ਰੱਬ ਬਹੁਤਾ ਦਊਗਾ। ਔਖੀ ਹੋਣ ਡਈ ਸੀ ਵੀਰ ਵੱਲ ਵੇਖ ਵੇਖ ਕੇ, ਮੈਨੂੰ ਕਿਹੜਾ ਦਿਖਦਾ ਨਹੀਂਗਾ, ਪਰ ਜਿੰਦਾ ਰਵੇ ਮੇਰਾ ਭਰਾ। ਹੈਂ, ਵੇਖ ਦਸ ਹਜ਼ਾਰ ਰੁਪਇਆ ਦਿੱਤਾ ਮੈਨੂੰ। ਚੱਲ, ਤੇ ਇੱਕ ਨਾ ਆੜਾ ਮੇਰਾ ਬੰਦਾ ਵਾ ਨਾ, ਇਹਨੇ ਮੇਰੀ ਬੇਇੱਜ਼ਤੀ ਕਰਾ ਕੇ ਰੱਖਤੀ ਆ। ਮੈਂ ਚੰਗਾ ਭਲਾ ਦੱਸਿਆ ਸੀ ਵੀ ਅੱਜ ਮੇਰੇ ਭਰਾ ਭਰਜਾਈ ਨੇ ਆਉਣਾ ਵਾ, ਉਸੇ ਵੇਲੇ ਬੰਬੀ ਤੇ ਉੱਡ ਗਿਆ ਵਾ, ਜਿੱਦਾਂ ਇਹ ਤੋਂ ਬਿਨਾਂ ਤੇ ਬੰਬੀ ਤੇ ਕੰਮ ਹੀ ਕੋਈ ਨਹੀਂਗਾ ਹੋਣਾ ਨਾ। ਇਹਨੂੰ ਇਹ ਨਹੀਂ ਪਤਾ ਲੱਗਦਾ ਵੀ ਦੱਸ ਜੇ ਉਹ ਘਰ ਆਏ ਆ ਵਿਚਾਰੇ ਤਾਂ ਕੀ ਸੋਚਣਗੇ। ਭਰਜਾਈਆਂ ਤਾਂ ਅੱਗੇ ਉਦਾਂ ਦੀਆਂ ਹੁੰਦੀਆਂ ਵਾ, ਉਹਨੇ ਘਰ ਜਾ ਕੇ ਸੌ ਸੌ ਗੱਲ ਕਰਨੀ ਆ ਮੇਰੇ ਵੀਰ ਨੂੰ, ਹੈਂ, ਵੀ ਭਾਈਆ ਤੇ ਆਇਆ ਨਹੀਂ। ਹੁਣ ਕਰਾਂ ਤੇ ਕਰਾਂ ਕੀ? ਐਡਾ ਵੱਧ ਵਾ ਵੀ ਆਪਣਾ ਫੋਨ ਵੀ ਕੁੱਚਾ ਲੱਗਣਾ ਘਰੇ ਛੱਡ ਗਿਆ ਅੱਜ। ਹੁਣ ਕਿਹਨੂੰ ਗੱਲਾਂ ਮੈਂ ਮਗਰ ਵੀ ਛੇਤੀ ਆ ਜਾ ਤੇ ਮਿਲ ਆਣ ਕੇ ਉਹਨਾਂ ਨੂੰ। ਹੁਣ ਨਾ ਚਾਹ ਪਾਣੀ ਪੀ ਲਿਆ ਵਾ, ਰੋਟੀ ਮੇਰੀ ਬਣੀ ਹੈ, ਰੋਟੀ ਮੈਂ ਖਵਾ ਦੇਣ ਲੱਗੀ ਆ, ਤਾਂ ਉਹਨਾਂ ਜਾਣਾ ਹੀ ਆ ਵਿਚਾਰਿਆਂ ਨੇ, ਮੁੰਡਾ ਘਰ, ਉਹਨਾਂ ਕਿਹੜਾ ਇੱਥੇ ਰਾਤ ਰਹਿਣਾ ਵਾ। ਹਾਏ ਹਾਏ, ਹੁਣ ਆ ਵੀ ਜਾਵੇ ਤਾਂ ਵੀ ਆ ਮੇਰੀ ਇੱਜ਼ਤ ਰਹਿ ਜੂਗੀ ਅੰਤਰੀ। ਵੇਖਾਂ ਤੇ ਸਹੀ।
ਜੀਵਨ।
ਆ ਗਈ ਜੇ?
ਬੋਲ ਬੋਲ।
ਆ ਗਏ ਜੇ?
ਸਕੂਟਰੀ ਤੇ ਆ ਲੱਗੀ, ਘਰ ਕੌਣ ਆਇਆ ਵਾ?
ਨਹੀਂ, ਜਦੋਂ ਮੈਂ ਤੁਹਾਨੂੰ ਦੱਸਿਆ ਸੀ ਸਵੇਰੇ ਵੀ ਮੇਰੇ ਭਰਾ ਭਰਜਾਈ ਨੇ ਆਉਣਾ ਵਾ, ਫੇਰ ਤੁਹਾਨੂੰ ਪਤਾ ਨਾ ਲੱਗਾ?
ਮੇਰੀ ਗੱਲ ਸੁਣ ਲੈ, ਪਹਿਲੋਂ ਆਪਣਾ ਕੰਮ ਵੇਖੀਦਾ ਹੁੰਦਾ ਵਾ, ਜਿੱਥੋਂ ਸਾਰੀ ਉਮਰ ਖਾਣਾ ਵਾ ਹੈ। ਉਹਨਾਂ ਘੜੀ ਦੀ ਘੜੀ ਹੋ ਕੇ ਤੇ ਇੱਥੋਂ ਚੱਲ ਜਾਣਾ ਵਾ।
ਅੱਛਾ। ਨਹੀਂ, ਉਹਨਾਂ ਦਾ ਹੋ ਕੇ ਚੱਲ ਜਾਣਾ ਵਾ, ਮੇਰਾ ਭਰਾ ਕਿਹੜਾ ਰੋਜ਼ ਤੁਰਿਆ ਵਾ? ਅਗਲਾ ਨੌਕਰੀ ਕਰਦਾ, ਉਹਦਾ ਟਾਈਮ ਹੀ ਹੈ ਨਹੀਂਗਾ। ਜੇ ਉਹ ਆ ਹੀ ਗਿਆ ਖੁਦੜਾ ਤੇ ਤੂੰ ਘਰੋਂ ਹੀ ਨਿਕਲ ਗਿਆ ਬਾਹਰ।
ਜੇ ਉਹਦਾ ਅੱਜ ਟਾਈਮ ਨਹੀਂ, ਐਤਵਾਰ ਆ ਜਾਂਦਾ, ਸ਼ਨੀਚਰਵਾਰ ਆ ਜਾਂਦਾ।
ਐਤਵਾਰ ਆ ਜਾਂਦਾ। ਤੁਹਾਨੂੰ ਪਤਾ ਕਿ ਰੱਖੜੀ ਬਣਾਉਣ ਆਇਆ ਮੇਰੇ ਕੋਲ।
ਰੱਖੜੀ ਬਣਾਉਣ ਆਇਆ।
ਅਗਲੇ ਨੇ ਦਸ ਹਜ਼ਾਰ ਰੁਪਇਆ ਦਿੱਤਾ ਮੈਨੂੰ।
ਉਹ ਚੱਲ ਚੱਲ, ਹਵਾ ਆਉਂਦੇ, ਝੂਠ ਬੋਲਣ ਡਈ ਫਿਰਨਾ।
ਝੂਠ ਕਿਉਂ ਬੋਲਦੀ ਆ? ਚੱਲ ਹੁਣ ਅਲਮਾਰੀ ਚ ਵਿਖਾ ਲਾਂ।
ਅਲਮਾਰੀ 'ਚ ਵਿਖਾਲ।
ਹੈ ਨਹੀਂ, ਜੇ ਮੇਰਾ ਭਰਾ ਆ ਹੀ ਗਿਆ ਤੇ ਮੇਰੀ ਬੇਇੱਜ਼ਤੀ ਕਰਾਉਣੀ ਆ। ਭਰਜਾਈਆਂ ਪਤਾ ਮਿਹਣੇ ਮਾਰਦੀਆਂ ਮੁੜ ਕੇ। ਆ ਕੰਮ ਚੰਗਾ ਨਹੀਂ ਕੀਤਾ ਅੱਜ ਤੁਸੀਂ।
ਮੇਰੀ ਗੱਲ ਸੁਣ ਲਾ, ਉਹਨਾਂ ਦਾ ਆਪੀ ਭੱਜ ਕੇ ਆਉਣਾ ਸੀ, ਉਹਨਾਂ ਵੱਲ ਦੀ ਸਾਰੀ ਤੂੰ ਗੱਲ ਜੂ ਕਰਦੀ ਆ, ਠੀਕ ਨਹੀਂ? ਉਹ ਤੈਨੂੰ ਆਪੀ ਚੰਗੀ ਲੱਗਣੀ ਆ।
ਤੇ ਗੱਲ ਤੇ ਗੱਲ ਕਰਨੀ ਨਹੀਂ? ਦਸ ਹਜ਼ਾਰ ਰੁਪਇਆ ਦਿੱਤਾ ਅਗਲੇ ਨੇ ਤੇ ਦੂਜੇ ਨੰਗ ਨੇ ਕੀ ਦਿੱਤਾ?
ਆ ਯਾਰ ਰੁਪਈਏ ਤਾਂ ਉਹ ਜਾ ਜਾ, ਮਰ ਗਈ ਪੈਸੇ ਦੀ, ਤੂੰ ਨਾ ਕਿਸੇ ਦਾ ਦੁੱਖ ਸੁੱਖ ਵੇਖਿਆ ਕਰ।
ਪੰਜ ਸੌ ਰੁਪਇਆ। ਗੱਲ ਤੇ ਸੁਣੋ।
ਹਾਂ।
ਆ ਕਈ ਰੱਖ ਲਓ ਇੱਥੇ ਤੇ ਜਾਓ ਮਿਲੋ ਜਾ ਕੇ ਮੇਰੇ ਭਰਾ ਨੂੰ। ਆਹ ਆ ਮੂੰਹ ਸਿੱਧਾ ਕਰੋ ਪਹਿਲਾਂ ਆਪਣਾ।
ਚੱਲ ਆ ਚਲੀ। ਮੂੰਹ ਮੇਰਾ ਸਿੱਧਾ ਹੀ ਆ, ਆ ਜਾ।
ਚਲੋ ਮਿਲੋ ਜਾ ਕੇ ਉਹਨੂੰ।
ਆ ਵੇਖ ਲਓ, ਪਤਾ ਲੱਗ ਗਿਆ ਨਾ ਤੁਹਾਡੀ ਭੈਣ ਦੀ ਇੱਜ਼ਤ ਦਾ ਵੀ ਕਿੰਨੀ ਕੁ ਇੱਜ਼ਤ ਕਰਦਾ ਤੁਹਾਡਾ ਭਾਈ ਉਹਦੀ ਹੈ। ਕਦੋਂ ਆਉਂਦੇ ਆਏ ਅਸੀਂ, ਪਕੌੜੇ ਵੀ ਖਾ ਲਏ, ਚਾਹ ਵੀ ਪੀ ਲਈ ਆ, ਰੋਟੀਆਂ ਵੀ ਖਾ ਲਈਆਂ ਹੈ, ਅਜੇ ਤੱਕ ਬੰਬੀ ਤੋਂ ਹੀ ਨਹੀਂ ਮੁੜਿਆ, ਪਾਣੀ ਵੇਖਣ ਗਿਆ।
ਉਹ ਭਾਈਆ ਸਾਡੇ ਦਾ ਸੁਭਾਅ ਹੀ ਇੱਦਾਂ ਦਾ ਵਾ, ਕੱਬਾ ਬੜਾ ਵਾ ਤੇ ਨਾਲੇ ਪੜਿਆ ਘੱਟ ਵਾ ਨਾ।
ਹੂੰ, ਲੈ ਪੜਿਆ ਘੱਟ ਵਾ ਤੇ ਬੰਦੇ ਨੂੰ ਪਤਾ ਨਹੀਂ ਹੁੰਦਾ ਕਿ ਮੇਰੇ ਰਿਸ਼ਤੇਦਾਰਾਂ ਨੇ ਆਉਣਾ ਵਾ ਹੈ ਤੇ ਮੈਂ ਘਰ ਛੇਤੀ ਜਾਵਾਂ। ਅ-
ਉਹ ਸਤਿ ਸ਼੍ਰੀ ਅਕਾਲ ਬੰਦਿਓ, ਕੀ ਹਾਲ ਆ?
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਪਿੰਡ ਦਾ?
ਬਸ ਵਧੀਆ, ਪਿੰਡ ਸਭ ਠੀਕ ਠਾਕ।
ਹਾਂਜੀ ਹਾਂਜੀ।
ਕਦੋਂ ਕੁ ਆਏ ਜੇ?
ਸਾਨੂੰ ਭਾਈਆ ਤਿੰਨ ਚਾਰ ਘੰਟੇ ਹੋ ਗਏ ਆਇਆਂ ਨੂੰ।
ਲੈ
ਉਹ ਮੈਂ ਵੀ ਨਾ ਉਹ ਸੜਕ ਜੀ ਦਾ ਕੰਮ ਹੀ ਉੱਥੇ ਬੰਦੇ ਦਾ ਖਲੋਤੇ ਸੀ ਤੇ ਤਾਂ ਕਰਕੇ ਲੇਟ ਹੋ ਗਿਆ।
ਅੱਛਾ। ਠੀਕ ਆ।
ਤੇ ਭਾਜੀ ਤੁਹਾਨੂੰ ਦੱਸਿਆ ਨਹੀਂ ਭੈਣ ਜੀ ਨੇ ਵੀ ਅਸੀਂ ਆਉਣਾ ਵਾ?
ਹਾਂਜੀ, ਕੰਨਾਂ ਥਣੀ ਮਾੜੀ ਜੀ ਗੱਲ ਕੱਢੀ ਤੇ ਹੈਗੀ, ਪਰ ਉੱਥੇ ਮੇਰੀ ਘੜੀ ਭੱਜ ਗਈ ਨਾ।
ਲੈ ਦੱਸ, ਤੁਹਾਨੂੰ ਪਤਾ ਹੀ ਅਸੀਂ ਆਉਣਾ ਵਾ, ਕਦੋਂ ਦੇ ਆਏ ਅਸੀਂ, ਚਾਹ ਪਾਣੀ ਵੀ ਪੀ ਲਿਆ, ਕਿਤੇ ਰੋਟੀਆਂ ਵੀ ਖਾ ਲੀਆਂ।
ਆਹੋ, ਮੇਰੀ ਵੀਰੋ ਗੱਲ ਤੇ ਸੁਣ, ਮੈਂ ਤੇ ਬੜੇ ਚਿਰ ਦਾ ਭੱਜੂ ਭੱਜੂ ਉੱਥੋਂ ਕਰਨ ਡਿਆ ਸੀ, ਪਰ ਉਹਦੇ ਨਾਲ ਦੇ ਬੰਦੇ ਨੇ ਉਹ ਖਲੋਜਾ ਮਨਜਿੰਦਰ ਸਿੰਘ ਯਾਰ ਆਹ ਗੱਲ ਵੇਖ ਲਿਆ, ਵੇਖ ਗੱਲ ਵੇਖ ਲਾ ਵੇਖ ਲਾ ਕਰਦਾ ਕਿ ਤੈਨੂੰ ਪਤਾ ਬੰਦੇ ਜੇ ਖਲੋਤੇ ਹੋਈਏ।
ਹੂੰ।
ਉਹ ਚੱਲ ਕੰਮ ਪੈ ਹੀ ਜਾਂਦਾ ਕਿਤੇ,
ਆਹੋ।
ਆਹੋ
ਚਾਰ ਬੰਦੇ ਖਲੋਤੇ ਨਹੀਂ ਫਿਰ ਛੱਡਿਆ ਜਾਂਦਾ ਕੰਮ।
ਹੂੰ ਹੂੰ।
ਆਹ ਚਲੋ ਬੰਦਾ ਕਹਿ ਹੀ ਦਿੰਦਾ ਵੀ ਮੇਰੇ ਘਰ ਪ੍ਰਾਹੁਣੇ ਆਏ ਆ।
ਅੱਛਾ, ਜਿਹੜੀ ਸੜਕ ਜਿਹੜੀ ਪੈਲੀ ਝਾੜੀ ਵਿੱਚ ਆਉਣ ਡਈ ਉਹ ਆ?
ਓਏ ਆਹੋ ਯਾਰ, ਉੱਥੇ ਹੀ ਖਲੋਤੇ ਸੀਗਾ।
ਠੀਕ ਠੀਕ ਆ।
ਆਹੋ।
ਉਹ ਕਿੱਦਾਂ ਤੇ ਡੇ ਹੋ ਗਈ ਸੜਕ, ਬਣੂਗੀ ਕਿ ਨਹੀਂ?
ਨਹੀਂ ਨਹੀਂ, ਕੀ ਪਤਾ ਜੇ ਵੱਡੇ ਹੋ ਜੂ ਤਾਂ ਵੀ ਠੀਕ ਆ, ਨਾ ਹੋ ਤਾਂ ਵੀ ਠੀਕ ਆ, ਕੋਈ ਗੱਲ ਨਹੀਂ। ਠੀਕ ਨਹੀਂ, ਕੀ ਕਰਨਾ ਸਰਕਾਰ ਕਿਹੜੀ ਜ਼ੋਰ ਥੋੜਾ।
ਆਹੋ, ਇਹ ਤਾਂ ਗੱਲ ਹੈਗੀ ਆ।
ਹਾਂ ਆਹੋ।
ਤੇ ਚੱਲੀਏ ਫਿਰ ਆਪਾਂ।
ਹੋਰ ਸੁਣਾਓ?
ਹੈਂ?
ਉਹ ਮੇਰੀ ਗੱਲ ਸੁਣੋ, ਰੋਟੀ ਪਾਣੀ ਖਾ ਕੇ ਜਾਣਾ ਵਾ।
ਨਾ ਆਪਾਂ ਖਾ ਲਈ ਰੋਟੀ, ਲੋੜ ਤੇ ਹੈ ਨਹੀਂ ਰੋਟੀ ਦੀ, ਐਵੇਂ ਧੱਕੇ ਨਾਲ ਖਵਾਲਤੀ ਭੈਣ ਜੀ ਨੇ, ਇੱਕ ਇੱਕ ਰੋਟੀ ਖਾ ਲਈ ਆ।
ਓਏ ਐਵੇਂ ਨਾ ਕਰੀ ਜਾ, ਨਾਲੇ ਰਾਤ ਰਹੋ।
ਉਹ ਨਹੀਂ ਭਾਜੀ, ਰਾਤ ਨੂੰ ਕਿੱਥੇ ਸਰਨਾ ਵਾ ਮੁੰਡਾ।
ਉਹ ਕੋਈ ਗੱਲ ਨੀ, ਮੈਂ ਸੈਸ ਨੂੰ ਫੋਨ ਕਰ ਦਿੰਦਾ ਇੱਥੋਂ।
ਲੈ ਦੱਸ, ਆਪ ਤੇ
ਨਹੀਂ ਨਹੀਂ,
ਐਵੇਂ ਬਹਾਨਾ ਨਾ ਮਾਰਿਆ ਹੋਣਾ ਨਿੱਕੀਆਂ ਨਿੱਕੀਆਂ ਗੱਲਾਂ ਦੇ।
ਤੁਸੀਂ।
ਉਹ ਨਹੀਂ ਭਾਈਆ,
ਨਹੀਂ ਨਹੀਂ।
ਮਾਂ ਸਵਾਬ ਨਾਲ ਤੂੰ ਆਇਆ ਵਾ।
ਡਿਊਟੀ ਜਾਣਾ ਮੈਂ ਕੱਲ ਨੂੰ ਫਿਰ।
ਆਹ
ਤੈਨੂੰ ਪਤਾ ਵਾ ਇੱਥੋਂ ਘਰੋਂ ਬੰਦਾ ਹੋਵੇ ਨਾ ਤੇ ਟਾਈਮ ਨਾਲ ਚੱਲ ਜਾਂਦਾ ਵਾ।
ਉਹ ਤਿਆਰ ਤੂੰ ਹੋਇਆ ਵਾ, ਇੱਥੋਂ ਸਵੇਰੇ ਡਿਊਟੀ ਚੱਲ ਜੀ, ਜਾਂਦੇ ਨੂੰ ਨਾਲ ਲੈ ਜੀ।
ਪਰ ਇੰਨੇ ਸੌ ਕੰਮ ਸਾਹਮਣੇ ਹੁੰਦੇ ਨਾ ਘਰ ਜਾ ਕੇ।
ਆਹ ਨਹੀਂ ਨਹੀਂ, ਘਰ ਜਾ ਕੇ ਫਿਰ ਕਈ ਕੰਮ ਕਰਨੇ ਆ।
ਕੋਈ ਨਹੀਂ, ਆਵਾਂਗੇ ਫਿਰ ਕੇ ਨਾ, ਦੋ ਚਾਰ ਛੁੱਟੀਆਂ ਹੋਣਗੀਆਂ।
ਉਹ ਯਾਰ ਤੂੰ ਹੀ ਤਾਂ ਭੱਜੂ ਭੱਜੂ ਕਰ ਲਾ ਪਏ, ਮੈਂ ਤੇ ਆਇਆ ਹੀ ਆ।
ਨਹੀਂ ਨਹੀਂ,
ਭਾਈਆ ਅਸੀਂ ਤਾਂ ਚਾਰ ਘੰਟੇ ਹੋ ਗਏ ਆਏ ਨੂੰ।
ਹੈਂ?
ਅਸੀਂ ਤੇ ਕਦੋਂ ਦੇ ਆਏ ਹਾਂ ਤੇ ਤੁਸੀਂ ਘਰੇ ਹੋਣਾ, ਨਾਲੇ ਭੈਣ ਜੀ ਕਹਿੰਦੀ ਸੀ ਵੀ ਹੁਣੇ ਆਏ ਨਾ, ਹੁਣੇ ਆਏ ਨਾ, ਤੇ ਤੁਸੀਂ ਤੇ ਜਿਉਂ ਗਏ ਜਿਉਂ ਗਏ, ਕਿਤੇ ਮੁੜੇ ਹੀ ਨਹੀਂ।
ਆਹ ਬੜੇ ਚਿਰ ਦਾ ਡਿੱਕਦੇ ਤੈਨੂੰ ਤੇ।
ਅਸੀਂ ਤੇ ਡੀਕ ਡੀਕ ਸ਼ਦਾਈ ਹੋ ਗਏ ਤੁਹਾਨੂੰ।
ਉਹ ਮੈਂ ਕਹਿੰਦਾ ਰਾਤ ਰਹਿੰਦੇ ਕੋਈ ਗੱਲਾਂ ਬਾਤਾਂ ਮਾਰਦੇ ਹੈਂ, ਤੇ ਮਾਂ ਸਵਾਬ ਨਾਲ ਤੁਸੀਂ ਆਏ ਜੇ।
ਉਹ ਆਵਾਂਗੇ ਭਾਈਆ। ਮੇਰੀ ਗੱਲ ਸੁਣ, ਤੁਸੀਂ ਆਏ ਹੁਣ, ਤੁਸੀਂ ਆਏ ਹੁਣ।
ਹੈਂ? ਚੱਲ ਕੋਈ ਨਹੀਂ, ਮੈਂ ਵੀ ਮਰੂੰ ਗੇੜਾ, ਕੋਈ ਗੱਲ ਨਹੀਂ।
ਆਹੋ,
ਆਹੋ, ਉਹ ਇੱਥੇ ਹੋਣੀ ਆ ਕਿਤੇ, ਚਾਹ ਚੂਹ ਬਣਾਉਂਦੀ ਤੁਹਾਡਿਆਂ ਤੇ ਫੇਰ।
ਤੇ ਭੈਣ ਜੀ ਕਿੱਥੇ ਆ?
ਉਹਨੂੰ ਕਹੇ ਤੇ ਹੋਰ ਨਾ ਕੋਈ ਕੰਮ ਕਰਨ ਡਿਆ ਪਏ, ਅੱਗੇ ਢਿੱਡ ਬਹੁਤ ਭਰਿਆ ਈ ਉਹ।
ਤੇ ਹੁਣ ਕੀ ਕਰਨਾ ਵਾ, ਹੁਣ ਕੀ ਕਰਨਾ ਉਹਨੇ,
ਹੈਂ?
ਆਹੋ, ਉਹ ਇਦਾਂ ਦੀ ਆ।
ਚੱਲੀਏ, ਮੈਂ ਤੇ ਕਹਿੰਦੀ ਉੱਠੀਏ, ਆਹ ਲੇਟ ਹੋਣ ਡਏ ਆ।
ਓਏ ਰਹੋਗਾ, ਐਵੇਂ ਨੀ ਜਿੱਦ ਕਰਦੀ ਹੁੰਦੀ।
ਨਹੀਂ ਨਹੀਂ, ਨਿਆਣਾ ਘਰ ਵਾ।
ਨਹੀਂ ਭਾਈਆ, ਆਵਾਂਗੇ ਫਿਰ,
ਹੈਂ?
ਆਹ ਐਡਾ ਹਰਾ ਘਰ ਵਾ, ਐਡਾ ਹਰਾ ਵੇਲ ਵਾ, ਤੇ ਨਿਆਣਾ ਕੱਲਾ ਕਿੱਦਾਂ ਰਹੂਗਾ, ਪਤਾ ਹੀ ਆ ਤੁਹਾਨੂੰ।
ਕੋਈ ਗੱਲ ਨਹੀਂ।
ਤੇ ਮੇਰੀ ਗੱਲ ਸੁਣੋ, ਤੇ ਸੰਨੀ ਦਾ ਕਿਤਨਾ ਲਾਗੇ ਠੀਕ ਠਾਕ ਆ ਵੀ ਪਰਿਵਾਰ ਦੂਜਾ ਵੀ?
ਉਹ ਠੀਕ ਆ ਭਾਜੀ।
ਕਿਉਂ ਪ੍ਰਭ, ਠੀਕ ਹੋ ਵੀ?
ਵਧੀਆ ਕਿ ਸੰਨੀ ਵਧੀਆ, ਬੜਾ ਵਧੀਆ ਸੰਨੀ ਕਿ ਸੰਨੀ ਨੂੰ ਕੀ ਹੋਇਆ, ਉਹ ਚੰਗੇ ਭਲੇ ਆ।
ਹੈਂ?
ਆਹ
ਚੱਲ ਇਹ ਆ ਬੱਤੀ ਬੁੱਤੀ ਆਉਂਦੀ ਰਹਿੰਦੀ ਆ, ਏਸੀ ਉਸੀ ਤਾਂ ਨਿਗਾ ਉਹਦਾ ਵਿਚਾਰੇ ਦਾ ਲੱਗਾ।
ਹਾਂਜੀ ਹਾਂਜੀ, ਕੋਈ ਨਹੀਂ ਭਾਈਆ, ਸਾਰੇ ਕੰਮ ਹੋ ਜਾਂਦੇ ਆ।
ਆਹੋ, ਇਹ ਤੇ ਗੱਲ ਆ, ਚਲ ਹੌਲੀ ਨਾ ਹੋ ਜਾਣੀ ਆ, ਕੋਈ ਗੱਲ ਨਹੀਂ ਹੁਣ ਹਨਾ। ਇੱਕ ਡੱਗੇ ਤੇ ਨਿਗਾ ਪਿੰਡ ਮੰਗਿਆ ਜਾਂਦਾ।
ਆਹ ਮਿਹਨਤ ਕਰਦਾ ਵਾ, ਮਿਹਨਤੀ ਬਥੇਰਾ ਉਹਦਾ।
ਮਿਹਨਤ ਕਰਦਾ ਆਹ ਸਭ ਤੋਂ ਵੱਡੀ ਗੱਲ ਤੇ ਆ ਵਾ।
ਆਹੋ
ਆਹ ਮਿਹਨਤ ਕਰਦਾ, ਮਿਹਨਤ ਕਰਦਾ ਸਾਰੇ ਕਹਿੰਦੇ, ਚਲੋ ਹੁਣ ਪਤਾ ਲੱਗ ਜਾਣਾ ਮਿਹਨਤ ਦਾ।
ਮੇਰੀ ਗੱਲ ਸੁਣੋ, ਐਵੇਂ ਭੱਜੂ ਭੱਜੂ ਨਾ ਕਰੋ ਤੇ ਰਮਾਨ ਨਾਲ ਰਾਤ ਰਹੋ।
ਆ ਨਹੀਂ ਨਹੀਂ ਭਾਜੀ, ਤੁਹਾਨੂੰ ਪਤਾ ਹੀ ਆ, ਐਡਾ ਤਗੜਾ ਘਰ ਵਾ, ਕੱਲਾ ਮੁੰਡਾ ਵਿਚਾਰਾ ਨਿਆਣਾ, ਮਾਹੌਲ ਚੰਗੇ ਨਹੀਂ ਆ, ਚੋਰੀਆਂ ਚਾਰੀਆਂ ਬੜੀਆਂ ਹੁੰਦੀਆਂ ਵਾ।
ਐਵੇਂ ਕਰੇ ਨੀ, ਚਾਚਾ ਦਾ ਲਾਗੇ ਗੁਆਂਢ ਤੇ ਹੈਗਾ ਵਾ।
ਉਹ ਆਪਣੇ ਘਰ ਵਾ, ਇਹ ਆਪਣੇ ਘਰ ਵਾ, ਚਾਚੇ ਦਾ ਹੁਣ ਕਾਹਦਾ ਸੁੱਖ ਵਾ, ਉਹਨਾਂ ਆਪਣਾ ਨਹੀਂ ਵੇਖਣਾ।
ਲੈ ਐਵੇਂ ਨਹੀਂ ਕਰੀਦਾ ਹੁੰਦਾ, ਹਾਰ ਨਹੀਂ ਗੱਲਾਂ, ਫੇਰ ਵੀ ਤੁਹਾਡਾ ਆਪਣਾ ਵਾ।
ਨਹੀਂ ਉਹ ਤਾਂ ਹੈ ਹੀ ਆ, ਆਪਣਾ ਹੀ ਆ, ਪਰ ਫੇਰ ਵੀ।
ਭਾਈਆ, ਨਾਲੇ ਤੁਸੀਂ ਗਏ ਉਦਣ, ਉਹ ਉੱਥੇ ਨਾ ਸਾਡੇ ਕੋਲ ਲੱਗ ਗਿਆ ਟਾਈਮ ਜ਼ਿਆਦਾ, ਤੇ ਤੁਸੀਂ ਦੇਖਿਆ ਨਹੀਂ ਸਾਨੂੰ, ਭੱਜ ਆਏ ਉੱਥੋਂ।
ਆਹੋ, ਉਹ ਡੀਕਣਾ ਡਾਕਣਾ ਕੀ, ਜਿਸ ਤਰ੍ਹਾਂ ਤੁਸੀਂ ਕਹਿਣ ਡੇ ਜੇ, ਸਾਡਾ ਵੀ ਉਹਦੇ ਘਰ ਹੀ।
ਇਸੇ ਕਰਕੇ ਫਿਰ ਇਹਨੂੰ ਹੀ ਭੱਜਣਾ ਪਿਆ ਉੱਥੋਂ ਮਿੰਟੋ ਮਿੰਟੀ, ਇੰਨਾ ਚਿਰ ਅਸੀਂ ਵੀ ਨਹੀਂ ਬਹਿ ਸਕਦੇ ਤੇ ਉਹ ਫਿਰ ਨਿੱਕੇ ਵੱਲੋਂ ਹੀ ਉੱਠ ਉੱਠ ਕੇ ਤੇ ਮੁੜ ਕੇ ਇੱਧਰ ਨੂੰ ਆ ਗਏ ਅਸੀਂ।
ਆਹ ਇਹ ਤੇ ਘਰਾਂ ਵਰਗੇ ਘਰ ਵਾ। ਠੀਕ ਹੈ।
ਤੁਹਾਨੂੰ ਪਲ ਡੀ ਘੜੀ ਦੇ ਸਾਰੀ ਸੈਰਸ ਵੀ ਉੱਥੇ ਸੀ। ਉਹ ਵੀ ਚੋਰਾ ਕਦੀ ਅੱਡੇ ਤੇ, ਕਦੀ ਕਿਤੇ, ਕਦੀ ਕਿਤੇ। ਤੈਨੂੰ ਪਤਾ ਮੁੰਡਾ ਖੁੰਡਾ ਮੁੰਡਿਆਂ ਖੁੰਡੇ ਦੇ ਨਾਲ ਤੁਰਿਆ ਫਿਰਦਾ ਸੀ।
ਉਹ ਸਿਆਣੇ ਕਹਿੰਦੇ ਨਹੀਂਗੇ, ਮੱਝ ਛੱਪੜ ਵਿੱਚ ਤੇ ਜਨਾਨੀ ਪੇਕੇ ਵੜੀ ਨਿਕਲਦੀ ਨਹੀਂ, ਇਹੋ ਹਾਲ ਇਹਨੇ ਕੀਤਾ ਦੇਣਾ।
ਆ ਹਾਂ ਤੇ ਨਹੀਂ ਨਿਕਲਦੀ, ਨਹੀਂ ਨਿਕਲਦੀ।
ਲੈ ਦੱਸ, ਰੱਖੜੀ ਸੀਗੀ ਤੇ ਟਾਈਮ ਲੱਗ ਹੀ ਜਾਂਦਾ, ਵਾਧਾ ਘਾਟਾ ਹੋ ਹੀ ਜਾਂਦਾ, ਫਿਰ ਕੀ ਹੋਇਆ?
ਬਿਲਕੁਲ ਬਿਲਕੁਲ ਸਹੀ ਗੱਲ ਆ।
ਕੋਈ ਗੱਲ ਨਹੀਂ ਆ, ਫੇਰ ਆ ਜਾਣਗੇ, ਕਿਹੜਾ ਦੂਰ ਵਾ।
ਚੱਲ ਮੈਨੂੰ ਲੱਗਦਾ ਟਾਈਮ ਬੜਾ ਹੋ ਗਿਆ ਈ ਉਹ।
ਆਹ ਟਾਈਮ ਤੇ ਹੋ ਗਿਆ ਵਾ ਕਿ।
ਹੈਂ, ਚੱਲੀਏ ਆਪਾਂ ਹੁਣ ਫਿਰ।
ਆਹ ਚਲੋ ਉੱਠੋ ਉੱਠੋ।
ਹੈਂ, ਚੰਗਾ ਭਾਈ,
ਉਹ ਮੈਂ ਕਹਿੰਦਾ ਰਹਿੰਦੇ ਰਾਤ ਯਾਰ।
ਨਹੀਂ ਨਹੀਂ, ਫੇਰ ਕਿਤੇ ਮਾਰਾਂਗੇ ਚੱਕਰ ਹੁਣ ਤੁਸੀਂ
ਹੈਂ
ਵੀਰ ਤੁਰ ਵੀ ਪਏ ਚ ਕੀ ਗੱਲ ਆ?
ਚੱਲੀਏ ਭੈਣ, ਟਾਈਮ ਬੜਾ ਹੋ ਗਿਆ ਵਾ ਹੁਣ।
ਲੇਟ ਬੜੇ ਹੋ ਗਏ, ਨਿਆਣਾ ਘਰ ਵਾ।
ਹਾਏ ਹਾਏ, ਤੇ ਜਿਹੜਾ ਮੈਂ ਕਸਟਰਡ ਬਣਾਇਆ ਇੰਨਾ ਡਰਾਈ ਫਰੂਟ ਪਾ ਕੇ, ਉਹ ਕਿੰਨੇ ਖਾਣਾ ਵਾ?
ਲੈ ਦੱਸ, ਕਸਟਰਡ ਬਣਾਉਣ ਡੇ ਸੀਗੇ, ਥੋੜਾ ਥੋੜਾ ਖਾ ਲਈਏ।
ਆਹੋ,
ਉਹ ਚੁੱਪ ਕੀਤੇ ਰਿਹਾ, ਅੱਗੇ ਢਿੱਡ 'ਚ ਦਗਾ ਹੈਗੀ ਕਿਤੇ।
ਲੈ
ਹਾਏ ਖਾ ਲੈਂਦੇ ਵੀਰ ਭਾਬੀ ਨੂੰ।
ਕੋਈ ਨਹੀਂ ਭੈਣੇ, ਤੁਸੀਂ ਖਾ ਲਿਓ, ਭਾਈ ਆ ਸਿਰ ਦਾ ਭੁੱਖਾ
ਖਾ ਲੈਂਦੇ, ਭੁੱਖ ਲੱਗੀ ਹੋਣੀ ਆ।
ਚੱਲ ਏਦਾਂ ਕਰੋ, ਕੋਈ ਗੱਲ ਨਹੀਂ ਆ, ਮਾਸਾ ਡੱਬੇ 'ਚ ਪਾ ਦੀ, ਨਾਲੇ ਤੇਰਾ ਭਤੀਜਾ ਖਾ ਲੂ।
ਗਿਆ ਵਾ ਕੱਲ੍ਹ ਦਾ। ਮੇਰੀ ਗੱਲ ਸੁਣ, ਭੁੱਖ ਨਾ ਖਲਾਇਆ ਕਰ, ਉਹ ਰਹਿਣ ਦੇ।
ਚੱਲ ਹਾਂ ਗੱਲ ਚੰਗੀ ਆ। ਉਹ ਰਹਿਣ ਦੇ ਤੂੰ, ਪਾ ਦਿੰਨੀ ਆ ਮੈਂ। ਆਹੋ ਚਲੋ
ਕੋਈ ਗੱਲ ਨਹੀਂ, ਫਿਰ ਕੀ ਅਗਲੇ ਨੇ ਇੰਨੀ ਮਿਹਨਤ
ਚੱਲ ਚੱਲ ਆ ਜਾ।
ਚਲੋ ਚਲੋ।
ਕੀਤੀ ਆ, ਸਾਡੇ ਵਾਸਤੇ ਬਣਾ ਕੇ ਕਿਤੇ ਛੱਡ ਕੇ ਚਲ ਗਈ। ਹੱਦ ਕਰਦੇ, ਕਿੱਦਾਂ ਕਹਿੰਦੇ ਮੇਰੇ ਵੱਲ ਦੱਸ। ਆ ਚੱਲ ਚਲੋ। ਇਹਨਾਂ ਨੂੰ ਵੇਖਾਂ ਕੀ ਕਰਦੇ ਭਲਾ। ਹੂੰ, ਲੈ ਕਿੱਦਾਂ ਬੈਠੇ ਪੱਖਾ ਲਾ ਕੇ ਸੜਿਆ ਜਿਹਾ। ਦੰਦ ਵੇਖ ਕਿੱਦਾਂ ਨਿਕਲਦੇ ਇਹਨਾਂ ਦੇ, ਪਤਾ ਨੀ ਕਾਹਦੇ ਦੰਦ ਨਿਕਲਦੇ ਰਹਿੰਦੇ, ਮੈਨੂੰ ਤੇ ਨੀ ਸਮਝ ਆਉਂਦੀ। ਚੱਲ ਇਹ ਕੰਮ ਚੰਗਾ ਹੋਇਆ, ਮੈਂ ਤੇ ਮੱਥਾ ਮਾੜਾ ਹੀ ਆ ਉਹਦਾ। ਹੁਣ ਵੇਹਨੀ ਆ ਇਹ ਉਹਨੂੰ ਕਿੰਨਾ ਕੁ ਮਿਲਦੇ ਆ, ਕਿੰਨਾ ਕੁ ਜਾਂਦੇ ਆਉਂਦੇ ਆ। ਬੜਾ ਗੁਣਗਾਨ ਕਰਦੇ ਆ ਨਾ ਸਾਰੇ ਇਹਦਾ, ਸੰਨੀ ਬੜਾ ਚੰਗਾ, ਸੰਨੀ ਬੜਾ ਚੰਗਾ। ਵੇਖ ਲਿਆ ਹੁਣ ਕਿੰਨਾ ਕੁ ਚੰਗਾ ਵਾ। ਨਾਲੇ ਮੈਂ ਕਿਹੜੀ ਘੱਟ ਵਾਂ, ਮੈਂ ਕਿਹੜਾ ਓਦਾਂ ਜਾਣਾ ਸੀ ਉਹਦੇ ਕੋਲ। ਮੇਰੇ ਅਜੇ ਰਹਿੰਦੇ ਕੰਮ ਕਢਾਉਣ ਵਾਲੇ ਥੋੜੇ ਬਹੁਤੇ ਆ ਹਿੱਸੇ ਹੁੱਸੇ ਜਿਹੜੇ ਟਰੈਕਟਰਾਂ ਟਰੂਕਟਰਾਂ ਵਿੱਚ ਵਾ, ਆ ਟਰਾਲੀ ਵਿੱਚ ਹੋਇਆ, ਨਿੱਕੇ ਮੋਟੇ ਸੰਦਾਂ ਵਿੱਚ ਹੋਇਆ। ਜਿੱਦਣ ਇਹ ਨਿਕਲ ਗਿਆ ਨਾ ਤੇ ਮੈਂ ਕਿਹੜਾ ਜੀਵਨ ਨੂੰ ਪੁੱਛਣ ਡਈ ਆ, ਫਿਰ ਜੀਵਨ ਜਾਇਆ ਕਰੂ ਸੰਨੀ ਵਾਲੀ, ਮੈਂ ਉਹਦੇ ਕੋਲ ਕੀ ਲੈਣਾ ਵਾ। ਅਜੇ ਤੇ ਮੈਨੂੰ ਮਿੱਠੀ ਪਿਆਰੀ ਹੋਣਾ ਹੀ ਪੈਣਾ ਵਾ। ਚੱਲ ਕੋਈ ਗੱਲ ਨਹੀਂ ਆ, ਆਹ ਜਿਹੜਾ ਮੈਂ ਦੇ ਲੈ ਕੇ ਆਈ ਆ ਇਸੇ ਕੰਮ ਨੂੰ ਹੀ ਆ, ਤਾਂ ਮੂੰਹ ਬੰਦ ਕਰਨ ਵਾਸਤੇ ਹੀ ਇਹਦਾ ਮੂੰਹ ਬੰਦ ਹੋਇਆ ਰੇ। ਚੱਲ ਬਥੇਰੀ ਖੁਸ਼ ਹੋ ਗਈ ਆ, ਇੰਨਾ ਹੀ ਬੜਾ ਵਾ, ਇੰਨੇ ਕੁ ਨਾਲ ਚੰਗਾ ਹੋਇਆ, ਗਲੋਂ ਲਾਹ ਹੀ ਉਹਨੂੰ ਮੈਂ।
ਉਹ ਪ੍ਰਭ, ਇੱਥੇ ਖਲੋ ਘਰ ਆ ਜਾ ਇੱਧਰ।
ਹਾਂਜੀ ਉਹ ਆ ਗਈ ਆ ਬਸ।
ਲੈ ਜਾਊਂਗਾ ਹੈ। ਚਲੋ ਵਧੀਆ।
ਉਹ ਬੱਲੇ ਮੇਰਾ ਪੁੱਤ, ਪੁੱਤ ਆਇਆ ਮੇਰਾ।
ਆ
ਬੱਲੇ, ਬੜੇ ਦਿਨਾਂ ਬਾਅਦ ਆਇਆ ਤੂੰ। ਹੈਂ?
ਉਹ ਇੱਥੇ ਖੇਡਣਾ ਵਿਹੜੇ 'ਚ ਤੇ ਮੈਂ ਚੁੱਕ ਲਿਆਂਦਾ ਆ।
ਅੱਛਾ, ਏਦਾਂ ਕਰ, ਇਹਨੂੰ ਟਰੈਕਟਰ ਸਿਖਾ ਦੇ, ਹੁਣੇ ਸਿਖਾਇਆ ਹੋਊਗਾ ਨਾ, ਵਧੀਆ ਡਰਾਈਵਰ ਬਣ ਜਾਊਗਾ।
ਇਹਨੂੰ ਟਰੈਕਟਰ ਮੈਂ ਸਿਖਾ ਦੇਣਾ ਵਾ ਕਿ ਹੋਰ ਇਹਨੂੰ ਮੈਂ ਵੈ ਚੋਟੀ ਦਾ ਡਰਾਈਵਰ ਬਣਾ ਦੇਣਾ ਪੂਰਾ। ਹਾਂ ਹਾਂਜੀ ਹਾਂਜੀ।
ਤੇਰਾ ਪਤਾ ਹੈ।
ਮੇਰੀ ਗੱਲ ਸੁਣ ਲੈ, ਟਰੈਕਟਰ ਸਿੱਖਣਾ ਠੀਕ ਆ ਹੁਣ ਛੇਤੀ ਆਪਾਂ। ਹਾਂ ਫੇਰ ਤੂੰ ਭੱਜਿਆ ਫਿਰਿਆ ਕਰੀ ਜਿੱਦਾਂ ਮਰਜੀ।
ਗੱਲ ਸੁਣੋ ਮੇਰੀ, ਉਰੇ ਕਰ ਮੂੰਹ ਆ ਕਿੱਧਰ ਪੂੰਜੇ ਜਿਹੇ ਨੂੰ ਚੁੱਕ ਕੇ ਬੈਠਾ ਵਾਂ? ਥੱਲੇ ਲਾ ਇਹਨੂੰ।
ਪੂੰਜਾ ਕੀ ਹੁੰਦਾ ਵਾ?
ਹੋਰ ਕੀ ਐ, ਭਰਾ ਵਾ ਤੇਰਾ, ਥੱਲੇ ਲਾ ਇਹਨੂੰ।
ਭਰਾ ਵਾ ਮੇਰਾ ਨਿੱਕਾ। ਨਹੀਂ ਲਾਉਣਾ ਥੱਲੇ ਮੈਂ।
ਕਿਉਂ ਨਹੀਂ ਲਾਉਣਾ?
ਕਿਉਂ ਲਾਵਾਂ ਥੱਲੇ?
ਜਾ ਛੱਡ ਕੇ ਲੈ ਕੇ ਆਇਆ ਵਾ।
ਛੱਡ ਕੇ ਆਵਾਂ ਲੈ ਕੇ ਆਪਣੇ ਪਰਿਵਾਰ ਦਾ ਮੈਂਬਰ ਆ, ਕੀ ਕਿੱਥੋਂ ਲੈ ਕੇ ਆਇਆ ਵਾਂ?
ਕਿੱਡਾ ਪੈਰ ਦਾ ਮੈਂਬਰ ਤੇਰੇ ਦਾ ਆ, ਮੇਰਾ ਨੂੰ ਕੀ ਮੈਂਬਰ ਮੁੰਬਰ।
ਤੁਹਾਨੂੰ ਨਹੀਂ ਪਤਾ ਕਿੱਥੋਂ ਆਇਆ ਵਾ?
ਗੱਲ ਸੁਣ ਮੇਰੀ, ਇਹਨੂੰ ਛੱਡ ਕੇ ਉਹਦੇ ਤੇ ਪਾਣੀ ਦਾ ਘੁੱਟ ਪਿਆ, ਚੁੱਕ ਕੇ ਬੈਠਾ ਕਿੱਡਾ ਇਹਨੂੰ ਚਿੜਾ ਜਿਹਾ ਨਾ ਹੋਏ ਤੇ ਨਾ ਤੈਨੂੰ ਆਪਣੇ ਘਰ ਨਹੀਂ ਖੇਡ ਸਕਦਾ।
ਪਾਣੀ ਦਾ ਘੁੱਟ ਪਿਆ, ਆਪੇ ਪੀ ਲਓ ਜਾ ਕੇ ਪਾਣੀ ਦਾ ਘੁੱਟ। ਕਿੱਦਾਂ ਉਹਨੂੰ ਕੋ ਗੱਲਾਂ ਕਾਂਡੇ, ਨਿਆਣਾ ਵਾ ਉਹ ਤੇ ਐਵੇਂ।
ਵੇ ਤੂੰ ਚੁੱਪ ਕਰ, ਤੈਨੂੰ ਨਾ ਅਕਲ ਨਾ ਥੋ ਕਿਤੇ ਚੁੱਕ ਕੇ ਹਾਂ ਵਰਨ।
ਅਰੇ ਆਉਂਦਿਆਂ ਡਹਿ ਪਏ ਵਰਨ।
ਹੁੰਦਾ ਪਿਆ। ਤੂੰ ਆਪਣੇ ਘਰ ਦਾ ਕੰਮ ਕੋਈ ਵੇਖਿਆ ਕਿ ਉੱਥੇ ਛੱਡਿਆ ਸਭ ਕੁਛ?
ਘਰ ਦਾ ਕੰਮ ਕੀਤੇ ਆ ਸਾਰੇ ਕੰਮ ਕਰਦੇ ਮੈਂ।
ਕੀਤਾ ਸਵਾਹ ਕੀਤਾ ਵਾ, ਚੁੱਕ ਕੇ ਬੈਠਾ ਰਿਹਾ ਹੋਣਾ ਸਾਰੀ ਦਿਹਾੜੀ ਇਹਨੂੰ।
ਆ ਸਾਨ ਨੀਗਾ ਮੈਨੂੰ ਘਰ ਦੇ ਕੰਮਾਂ ਦਾ। ਕੋਈ ਨਹੀਂ, ਇਹਦੇ ਲਾਗੇ ਰਹਿਣਾ ਵਾ।
ਆ ਇਹਦੇ ਜੋਗਾ ਹੀ ਆ ਤੂੰ ਕੇ ਜਾਂ ਇਹਦੇ ਜੋਗਾ ਜਾਂ ਚਾਚੇ ਜੋਗਾ।
ਆ ਕੋਈ ਨਹੀਂ, ਕੋਈ ਨਹੀਂ, ਇਹਦੇ ਜੋਗਾ ਹੀ ਆ ਮੈਂ।
ਆਹੋ, ਇਹਨੂੰ ਸੁੱਟ ਕੇ ਉਧਰ ਪਾਣੀ ਪਿਆ ਘੁੱਟ ਆਣ ਕੇ ਇੱਧਰ ਪਿਆ ਵਾ ਤੇਰਾ।
ਆ ਭਰਾ ਵਾ ਮੇਰਾ ਨਿੱਕਾ, ਪਾਣੀ ਪੂਣੀ ਪੀਣਾ ਤਾਂ ਆਪੇ ਪੀ ਲੋ ਜਾ ਕੇ। ਪਤਾ ਨਹੀਂ ਮਾਂ ਦਾ ਦਿਮਾਗ ਕੀ ਹੋ ਗਿਆ ਵਾ, ਚੌਵੀ ਘੰਟੇ ਲੜਾਈ ਨੂੰ ਹੱਥ ਮਾਰਦੀ ਰਹਿੰਦੀ ਹੈ। ਤੂੰ ਨਾ ਕਿਸੇ ਗੱਲ ਦਾ ਕਰਨਾ ਤਾਂ ਠੀਕ ਆ ਕੋਈ ਗੱਲ ਆ, ਆਪਣੀ ਭਰਾਵਾਂ ਦੀ ਗੱਲ ਹੋਰ ਹੁੰਦੀ ਆ, ਠੀਕ ਆ? ਤੂੰ ਪੜਨ ਪੁੜਨ ਵੱਲ ਧਿਆਨ ਦੇ ਮੇਰਾ ਭਰਾ। ਲਾ ਦੇ ਮੈਂ ਟਰੈਕਟਰ ਤੇ ਜਾ ਸਕਾਂ, ਚੱਲ ਬਹਿ ਉੱਥੇ।
ਦਲਜੀਤ, ਦਲਜੀਤ,
ਹਾਂਜੀ, ਆ ਗਈ ਬਸ।
ਪਾਣੀ ਲਿਆਈ ਯਾਰ।
ਆ ਗਏ ਜੇ?
ਹਾਂ, ਪੰਤ ਕਿੱਥੇ ਆ?
ਪੰਥ ਇੱਥੇ ਖੇਡਣ ਡਿਆ ਸੀ।
ਸੈਰਸ ਲੱਗੇ ਆ?
ਹਾਂ।
ਠੀਕ ਆ, ਠੀਕ ਆ। ਆ ਵੇਖ ਲਾ ਬੱਸਾਂ ਦਾ ਸਫ਼ਰ ਕਿੰਨਾ ਹੀ ਆ। ਤੇ ਜੇ ਮੇਰੇ ਕੋਲ ਜੇ ਮੇਰੇ ਕੋਲ ਮੋਟਰਸਾਈਕਲ ਹੋਵੇ ਨਾ ਤੇ ਮੈਂ ਤਿੰਨ ਘੰਟੇ ਪਹਿਲੋਂ ਆ ਜਾ।
ਸਹੀ ਗੱਲ ਹੈ, ਟਾਈਮ ਹੀ ਲੱਗ ਗਿਆ ਤੁਹਾਡਾ। ਤੇ ਤੁਸੀਂ ਲੈ ਹੀ ਲਓ ਕੋਈ ਮਾੜਾ ਮੋਟਾ।
ਯਾਰ ਖਰਚੇ ਤੇ ਹੋਰ ਬੜੇ ਆ, ਕੋਈ ਰੋਕ 'ਚ ਨਹੀਂ ਆਉਣ ਡਿਆ ਕੰਮ।
ਚੱਲ ਕਿਸੇ ਨੂੰ ਕਹਿ ਛੱਡੋ, ਆਪੇ ਕੋਈ ਦੱਸ ਤੁਹਾਨੂੰ ਦੱਸ ਦੂਗਾ, ਕੋਈ ਵੇਚੂ ਵੂਚੂਗਾ ਤੇ।
ਚੱਲ ਵੇਖਦੇ ਜੇ ਤੇ ਮੇਰਾ ਕੰਮ ਸਹੀ ਆ ਗਿਆ ਇੱਥੇ ਰੋਕ, ਠੀਕ ਆ, ਫਿਰ ਲੈ ਲਾਂਗੇ, ਨਹੀਂ ਤੇ ਫਿਰ ਚੱਲਣ ਦੇਵਾਂਗੇ ਥੋੜਾ ਚਿਰ ਹੋਰ, ਉਹ ਕਿਤੇ ਹੈ ਹੀ ਆ।
ਆਉਣਾ ਜਾਣਾ ਸੌਖਾ ਹੋ ਜਾਂਦਾ, ਤੁਹਾਨੂੰ ਪਤਾ ਹੀ ਆ।
ਉਹ ਹੈ ਤੇ ਠੀਕ ਆ ਪਰ
ਹੁਣ ਕਈ ਵਾਰ ਕੋਈ ਸਮਾਨ ਲਿਆਉਣਾ ਪੈਂਦਾ ਵਾ, ਪਹਿਲਾਂ ਉੱਥੇ ਖਲੋ ਕੇ ਵੇਖਦੇ ਰਹੀਦਾ ਵੀ ਕੋਈ ਚੀਜ਼ ਆਵੇ ਤੇ ਫੇਰ ਜਾਈਏ।
ਚੱਲ ਕੋਈ ਗੱਲ ਨਹੀਂ, ਵੇਖਦੇ ਆ ਜੇ ਕੰਮ ਰੋਖ ਆ ਗਿਆ ਨਾ ਵਧੀਆ ਲੱਗਾ ਮੈਨੂੰ ਤੇ ਫਿਰ ਕਰ ਲਾਂਗੇ ਕੁਛ ਨਾ ਕੁਛ ਹੀਲਾ, ਕਿਸ਼ਤਾਂ 'ਤੇ ਲੈ ਲਾਂਗੇ, ਠੀਕ ਆ।
ਚਲੋ। ਹਾਂ। ਹਾਏ, ਮੈਨੂੰ ਸਮਝ ਨਹੀਂ ਆਉਂਦੀ ਹੁਣ ਮੈਂ ਗੁਸ਼ਨ ਨਾਲ ਕਿੱਦਾਂ ਗੱਲ ਕਰਾਂ। ਹੁਣੇ ਤੇ ਹਜੇ ਆਏ ਆ ਵਿਚਾਰੇ ਵੀ ਪੰਥ ਦੇ ਸਕੂਲੇ ਫੰਕਸ਼ਨ ਆ ਤੇ ਇਹਦੀ ਡਰੈਸ ਚਾਹੀਦੀ ਨਵੀਂ। ਕੀ ਕਰਾਂ ਹੁਣ ਮੈਂ? ਪਰ ਕਹਿਣਾ ਤੇ ਮੈਨੂੰ ਪੈਣਾ ਹੀ ਆ ਗੁਸ਼ਰਨ ਨੂੰ, ਕਿਉਂਕਿ ਪੈਸੇ ਤੇ ਗੁਸ਼ਰਨ ਕੋਲ ਹੀ ਲੈਣੇ। ਚੱਲ ਏਦਾਂ ਕਰਦੀ, ਪਹਿਲਾਂ ਚਾਹ ਬਣਾ ਲੈਣੀ, ਫਿਰ ਕਰਦੀ ਆ ਗੱਲ।
ਯਾਰ ਪੈਸੇ ਦੇ ਕੇ ਹੀ ਨਹੀਂ ਗਿਆ, ਇੱਕ ਫੋਨ ਹੀ ਉਹਨੂੰ ਮੈਂ ਕਰ ਲਾਂ। ਮੇਰੇ ਕੋਲ ਤਾਂ ਅੱਗੇ ਮੈਂ ਕਿਹਾ ਗੁਜ਼ਾਰਾ ਹੋਣ ਡਿਆ, ਇੱਕ ਦਿਨ ਕਹਿ ਕੇ ਗਿਆ ਸੀਗਾ ਤੇ ਅੱਜ ਹਫ਼ਤਾ ਹੋ ਗਿਆ, ਮੇਰਾ ਤੇ ਆਪਣਾ ਖਰਚਾ ਮੁੱਕ ਗਿਆ। ਕੀ ਕਰਾਂ ਮੈਂ, ਫੋਨ ਲਾਵਾਂ ਇਹਨੂੰ? ਯਾਰ ਹੁਣ ਤੇ ਫਿਰ ਤੇ ਕੋਈ ਗੱਲ ਨਹੀਂ ਆ, ਬੰਦਾ ਚਲੋ ਦੋ ਤਿੰਨ ਮਹੀਨੇ ਕੱਢ ਲੈਂਦਾ ਵਾ, ਮੇਰਾ ਤੇ ਆਪਣਾ ਸਰਕਲ ਨਹੀਂ ਚੱਲਣ ਡਿਆ। ਇੱਕ ਤਾਂ ਫੋਨ ਲਾਉਣ ਨੂੰ ਜੀਵ ਨਹੀਂ ਕਰਨ ਡਿਆ, ਪਰ ਲਾਉਣਾ ਪੈਣਾ ਵਾ।
ਗੁਸ਼ਰਨ, ਮੈਂ ਤੁਹਾਨੂੰ ਅੰਦਰ ਲੱਭੀ ਜਾਣ ਡਈ, ਤੁਸੀਂ ਬਾਹਰ ਆ ਗਏ ਜੇ।
ਹਾਂ ਦਲਜੀਤ। ਉਹ ਯਾਰ ਉਦਾਂ ਹੀ ਕੰਮ ਹੀ ਥੋੜਾ ਜਿਹਾ ਮੈਨੂੰ।
ਕੀ ਕੰਮ ਸੀਗਾ?
ਉਹ ਕੁਛ ਨਹੀਂ, ਤੂੰ ਦੱਸ।
ਕੁਛ ਨੀ, ਮੈਂ ਵੀ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਪਰ ਮੈਨੂੰ ਸਮਝ ਨਹੀਂ ਆਉਣ ਡਈ ਮੈਂ ਕਿੱਦਾਂ ਕਰਾਂ ਤੁਹਾਡੇ ਨਾਲ ਗੱਲ।
ਦੱਸ ਕਿਹੜੀ ਗੱਲ ਕਰਨੀ? ਕੀ ਹੋ ਗਿਆ?
ਪੰਥ ਦੇ ਨਾ ਸਕੂਲੋਂ ਫੋਨ ਆਇਆ ਸੀਗਾ, ਇਹਦੇ ਕੱਲ ਸਕੂਲੇ ਫੰਕਸ਼ਨ ਆ।
ਹਾਂ, ਫੰਕਸ਼ਨ ਆ ਫੇਰ?
ਉਹਨਾਂ ਨੇ ਕਿਹਾ ਨਵੀਂ ਡਰੈਸ ਪਾ ਕੇ ਆਉਣੀ ਆ।
ਤੇ ਤੂੰ ਸ਼ਦੈਣੇ ਡਰੀ ਤੇ ਊਂ ਫੈਂਡੀ ਜਿੱਦਾਂ ਪਤਾ ਨੀ ਕੀ ਹੋ ਗਿਆ।
ਪਰ ਮੈਨੂੰ ਇਹ ਨੀ ਸਮਝ ਆਉਂਦੀ ਪੈਸੇ ਕਿੱਥੋਂ ਆਉਣੇ ਆ।
ਉਹ ਮੇਰੀ ਗੱਲ ਸੁਣ, ਆਪਣਾ ਆਪਾਂ ਕਿਰਸ ਕਰ ਲਾਂਗੇ, ਠੀਕ ਆ, ਪਰ ਮੁੰਡੇ ਪ੍ਰਤੀ ਨਾ ਏਦਾਂ ਕਰਿਆ ਕਰ, ਠੀਕ ਆ ਨਾ?
ਨਹੀਂ, ਉਹ ਤੇ ਨਹੀਂ ਮੈਂ ਕਰਦੀ।
ਚਾਹ ਬਣ ਗਈ ਆ?
ਹਾਂ, ਚਾਹ ਤੇ ਬਣ ਗਈ ਆ।
ਚੱਲ ਪਿਆ ਚਾਹ, ਐਵੇਂ ਨਾ ਟੈਨਸ਼ਨ ਲਿਆ ਕਰ, ਚੰਗਾ?
ਮੈਂ ਤੇ ਉਦੋਂ ਦੀ ਇਹੀ ਸੋਚੀ ਜਾਣ ਡਈ।
ਉਹ ਖੇਡ ਆਇਆ ਵਾਂ। ਮੇਰੀ ਸੁਣ ਗੱਲ, ਐਵੇਂ ਏਦਾਂ ਦੇ ਮੂੰਹ ਨਾ ਬਣਾਇਆ ਕਰ, ਚੰਗਾ? ਚੱਲ ਦਲਜੀਤ, ਚਾਹ ਤੇ ਲਈ ਆ ਪੀ, ਤੇ ਤੂੰ ਰੈਡੀ ਆ?
ਹਾਂਜੀ। ਹਾਂ ਹਾਂ, ਮੈਂ ਤੇ ਤਿਆਰ ਆ।
ਆਪਾਂ ਇੱਥੋਂ ਫੜ ਲਿਆਉਂਦੇ ਆ।
ਚਲੋ।
ਤੇ ਮੈਂ ਪੰਥ ਨੂੰ ਲੈ ਆਵਾਂ।
ਲੈ ਆਓ ਫੜ ਕੇ ਉਹਨੂੰ।
ਚੰਗੇ ਹੂਟੇ ਮਾਟੇ ਹੈਂ ਡਿਆ ਕਰਨ।
ਉਹ ਕੀ ਕਰਨ ਡੇ ਤੁਸੀਂ ਦੋਵੇਂ ਭਰਾ?
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਵਾ?
ਠੀਕ ਠਾਕ ਜੇ?
ਵਧੀਆ। ਉਹ ਤੂੰ ਕਰਨ ਡਿਆ?
ਉਹ ਕੱਖ ਨਹੀਂ, ਇਹ ਬੜੇ ਚਿਰ ਦਾ ਆਇਆ ਮੇਰੇ ਕੋਲ ਤੇ ਊਂ ਦਾ ਆਪਾਂ ਖੇਡਣ ਦੇ ਦੋਵੇਂ ਜਣੇ ਰਮਾਨ ਨਾਲ।
ਅੱਛਾ, ਉਹ ਚੱਲ ਵਧੀਆ ਵਾ, ਘਰੇ ਵੀ ਖਿਜੂ ਖਿਜੂ ਕਰਦਾ ਰਹਿੰਦਾ, ਚੱਲ ਤੇਰੇ ਨਾਲ ਇਹੋ ਬਹਾਨੇ ਲੱਗਾ ਰਹਿੰਦਾ।
ਹਾਂ ਹੂੰ ਹੂੰ ਹੋਰ ਬਸ ਵਧੀਆ ਵਧੀਆ।
ਹੋਰ ਫਿਰ ਠੀਕ ਵਾ?
ਕੀ ਕਰਦੇ?
ਕੁਛ ਨਹੀਂ, ਮੈਂ ਕੰਮ ਤੋਂ ਆਇਆ ਸੀ ਅੱਜ।
ਅੱਛਾ ਅੱਛਾ, ਵਧੀਆ ਚੱਲੀ ਜਾਂਦਾ ਕੰਮ?
ਵਧੀਆ ਚੱਲੀ ਜਾਂਦਾ ਯਾਰ, ਨਜ਼ਾਰੇ ਆ।
ਠੀਕ ਆ ਠੀਕ ਆ, ਚਲੋ ਵਧੀਆ।
ਤੇ ਇਹਦੀ ਲਿਆਉਣੀ ਸੀ ਯਾਰ, ਕੱਲ ਫੰਕਸ਼ਨ ਜਿਹਾ ਵਾ, ਕੱਪੜੇ ਲਿਆਉਣੇ ਆ।
ਅੱਛਾ ਅੱਛਾ, ਠੀਕ ਠੀਕ ਆ।
ਮੈਂ ਚੱਲ ਨਾਲ ਲੈ ਇਹਨੇ ਦੇ ਨਾਪੇ ਤੇ ਲਿਆਵਾਂਗੇ, ਠੀਕ ਕਿ ਨਹੀਂ?
ਅੱਛਾ ਅੱਛਾ, ਤੇ ਕਾਹਤੇ ਜਾਣਾ ਇਸ ਵੇਲੇ? ਹਨੇਰਾ ਹੋ ਚੱਲਾ ਵਾ।
ਉਹ ਯਾਰ ਚੱਲ ਜਾਣਾ ਵਾ, ਕੋਈ ਨਹੀਂ, ਹਜੇ ਹੈਗਾ ਟਾਈਮ।
ਉਹ ਮੇਰੀ ਗੱਲ ਸੁਣੋ, ਉਹ ਮੋਟਰਸਾਈਕਲ ਫੜੋ ਤੁਸੀਂ ਜ਼ਮਾਨਾ, ਉੱਥੇ ਚੱਲ ਜਾਓ।
ਹਾਂ, ਉਹ ਨਹੀਂ ਨਹੀਂ, ਮੋਟਰਸਾਈਕਲ ਦੀ ਨਾ ਤੂੰ ਗੱਲ ਕਰ, ਤੇਰੀ ਮੰਮੀ ਨੂੰ ਪਤਾ ਲੱਗ ਗਿਆ ਨਾ, ਐਵੇਂ ਕਪੱਤ ਆਊ ਤੁਹਾਡੇ ਘਰੇ।
ਉਹ ਲੱਗਦੀ ਹੈ ਪਤਾ ਲੱਗਣਾ ਹੋ ਜਾਏਗਾ ਪਤਾ। ਮੇਰੀ ਗੱਲ ਸੁਣੋ, ਫੜ ਲਓ ਮੋਟਰਸਾਈਕਲ ਲੈ ਜਾਓ।
ਉਹ ਨਹੀਂ ਨਹੀਂ ਸੈਰਸ, ਉਹ ਨਹੀਂ ਪੁੱਤ, ਕੋ- ਨਹੀਂ ਕੋਈ ਗੱਲ ਨਹੀਂ ਯਾਰ, ਮੈਂ ਚੱਲ ਜਾਣਾ ਵਾ, ਕੋਈ ਗੱਲ ਨਹੀਂ, ਐਵੇਂ ਤੁਹਾਡੇ।
ਐਵੇਂ ਨਿਆਣਾ ਕਿੱਥੇ ਤੁਰੇ ਫਿਰੋਗੇ ਬੱਸਾਂ 'ਚ ਇਸ ਵੇਲੇ ਹੈਂ? ਉਹ ਮੰਨੀ ਦੀ ਹੋਈ ਦੀ ਆ, ਲੈ ਜਾਓਗਾ।
ਉਹ ਯਾਰ ਸੈਰਸ, ਜੇ ਪਤਾ ਲੱਗ ਗਿਆ ਤੇ
ਉਹ ਨਹੀਂ ਲੱਗਦਾ ਪਤਾ ਕਿਤੇ, ਫੜੋ ਤੁਸੀਂ ਮੋਟਰਸਾਈਕਲ ਤੇ ਲੈ ਜਾਓਗਾ। ਰਮਾਨ ਨਾਲ ਹੋ ਗਿਆ ਹੱਥ ਹੀ ਜਾਣਾ ਵਾ ਇੱਥੇ, ਛੇਤੀ ਆ ਜਾਓ, ਰਮਾਨ ਨਾਲ ਹੋ ਗਿਆ, ਉੱਥੇ ਕੀ ਹੋਣਾ।
ਉਹ ਲੱਗਣਗੇ ਪੰਜ ਮਿੰਟ ਹੀ, ਉਦਾਂ ਸ਼ਾਮਾਂ ਤੇ ਪੈ ਗਈਆਂ।
ਆਹੋ ਆਹੋ, ਤੇ ਹਨੇਰਾ ਵਾ, ਕਿੱਥੇ ਜਾਓਗੇ ਇਸ ਵੇਲੇ? ਸਵੇਰੇ ਮੁੰਡੇ ਦਾ ਫੰਕਸ਼ਨ ਵਾ, ਮੁੜ ਕੇ ਫੇਰ ਨਾ ਮਿਲੀ, ਲੇਟ ਹੋ ਜਾਣਾ ਤੁਸੀਂ।
ਵੇਖ ਲਾ ਯਾਰ, ਮੈਂ ਨਾ ਤੁਹਾਡੇ ਕਪੱਤ ਨਾ ਪੈ ਜੇ।
ਉਹ ਨਹੀਂ ਕੁਛ ਹੁੰਦਾ ਚਾਚਾ ਯਾਰ, ਇਹ ਕਿਹੜੀ ਗੱਲ ਵਾ, ਆਪਣਾ ਘਰ ਵਾ ਤੁਹਾਡਾ, ਦੱਸ ਜਦੋਂ ਮਰਜ਼ੀ ਜੇ।
ਤੂੰ ਸੁਣਾ, ਮੈਂ ਤੇਰੀ ਪੜ੍ਹਾਈ ਕਿੱਦਾਂ ਚੱਲਦੀ ਆ?
ਉਹ ਪੜ੍ਹਾਈ ਦਾ ਇਹ ਆ ਵੀ ਕੰਮ ਹੁਣ ਕੰਢੇ ਤੇ ਹੀ ਆ, ਬਸ ਉਹ ਦੇ ਦੇਣਾ ਟੈਸਟ ਮੈਂ ਥੋੜ੍ਹੇ ਦਿਨਾਂ ਤੱਕ।
ਮਾਰ ਲਾ ਮਿਹਨਤ, ਠੀਕ ਆ?
ਹਾਂ ਹਾਂ, ਉਹ ਤਾਂ ਗੱਲ ਹੈਗੀ ਆ।
ਆਹ ਟਾਈਮ ਬਾਰ-ਬਾਰ ਨਹੀਂ ਹੁੰਦਾ ਹੁੰਦਾ।
ਹਾਂਜੀ ਹਾਂਜੀ।
ਚੱਲ ਪੁੱਤ ਫਿਰ ਚੱਲ
ਤੇ ਆਹੋ ਚੱਲ ਪੰਤ।
ਚੱਲ ਜੂ ਉੱਥੇ ਮੰਮੀ ਕੋ ਸਿਰ ਵਾ, ਛੇਤੀ ਕਰ, ਛੇਤੀ ਕਰ।
ਆਹੋ, ਤੇ ਫੜੋ ਤੁਸੀਂ ਮੋਟਰਸਾਈਕਲ ਤੇ ਜਾਓ, ਠੀਕ ਆ, ਰਮਾਨ ਨਾਲ ਹੋ ਕੇ ਆ ਜਾਓ।
ਚੱਲ ਮੈਂ ਨਾ ਇਹਨੂੰ ਕੇਸ ਬੰਨ ਲੈਂਦਾ ਨਾ, ਤੇ ਮੈਂ ਬਾਅਦ ਚ ਖੜਦਾ ਵਾਂ, ਠੀਕ ਆ?
ਆਹੋ ਆਹੋ, ਮੈਂ ਤੁਹਾਨੂੰ ਬਾਹਰ ਫੜਾ ਦਿੰਦਾ ਮੋਟਰਸਾਈਕਲ।
ਚੱਲ ਠੀਕ ਆ ਸੈਰਸ।
ਹਾਂ ਠੀਕ ਠੀਕ ਆ ਚਾਚਾ ਜੀ। ਚੱਲ ਬਾਬਾ ਦਿਲ ਲੱਗਾ ਵਿਚਾਰਾ ਖੇਡਣ ਆਇਆ ਸੀ ਅੱਜ। ਹੈਂ, ਇੱਦਾਂ ਲੈ ਆਇਆ ਕਰਨਾ ਮੈਂ ਚੁੱਕ ਕੇ ਸ਼ਾਮਾਂ ਜਿਹੀਆਂ ਨੂੰ, ਕੋਈ ਗੱਲ ਨਹੀਂ।